ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਭਗਵੰਤ ਮਾਨ ਮੁੱਖ ਮੰਤਰੀ ਨੂੰ ਦੋ ਦੋ ਝਟਕੇ, ਪਹਿਲੀ ਵਾਰ ਦੋ ਦੋ ਝਟਕੇ ਦੇਖਣ ਜਾ ਰਹੇ ਹੋ, ਕਿਉਂਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਦੀ ਪੂਰੇ ਪੰਜਾਬ ਦੇ ਵਿੱਚੋਂ ਐਂਟਰੀ ਬੈਨ ਕਰ ਦਿੱਤੀ ਗਈ ਹੈ, ਇਹਦਾ ਵੀ ਤੁਹਾਨੂੰ ਅੱਗੇ ਵੀਡੀਓ ਦਿਖਾਵਾਂਗੇ। ਔਰ ਦੂਜੇ ਪਾਸੇ ਬਾਦਲਾਂ ਦਾ ਬਹੁਤ ਵੱਡਾ ਐਲਾਨ, ਯਾਨੀ ਉਹਨਾਂ ਨੇ ਛਾਤੀ ਠੋਕ ਦਿੱਤੀ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਆਉਣ ਜਾ ਰਹੀ ਹੈ। ਇਹਦਾ ਵੀ ਤੁਹਾਨੂੰ ਇੱਕ ਬਿਆਨ ਸੁਣਾਉਣ ਜਾ ਰਿਹਾ ਮੈਂ, ਕਿਉਂਕਿ ਮੁੱਖ ਮੰਤਰੀ ਦੋ ਪਾਸਿਓਂ ਘਿਰ ਚੁੱਕੇ ਨੇ। ਔਰ ਤੀਜੀ ਖਬਰ ਹੈ ਜਿਹੜੀ ਸਭ ਤੋਂ ਵੱਡੀ ਖਬਰ ਹੈ ਪੰਜਾਬ ਦੇ ਬਠਿੰਡੇ ਦੀ, Narinder Deep ਨੂੰ ਮਾਰਨ ਵਾਲੇ ਕਰੰਟ ਲਾ ਕੇ ਉਹ ਪੁਲਸੀਏ ਸੀਆਈ ਸਟਾਫ ਦੇ ਉਹ ਫਰਾਰ ਹੋ ਚੁੱਕੇ ਨੇ। ਐਸਐਸਪੀ ਕੀ ਐਕਸ਼ਨ ਲੈਂਦੇ ਨੇ, ਉਸ ਖਬਰ ਤੇ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਖਬਰ ਕਿ ਮਾਮਲਾ ਕੀ ਸੀ, ਯਾਨੀ ਉਹ ਪੁਲਿਸ ਵਾਲੇ ਫਰਾਰ ਕਿਉਂ ਹੋ ਗਏ ਨੇ, ਇਹ ਵੀ ਅੱਗੇ ਜਾ ਕੇ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। ਹੁਣ ਪਹਿਲੀ ਖਬਰ ਤੇ ਆ ਜਾਓ ਕਿ ਮੁੱਖ ਮੰਤਰੀ ਦੀ ਪੰਜਾਬ ਦੇ ਵਿੱਚੋਂ ਐਂਟਰੀ ਦਰਅਸਲ ਦੇ ਵਿੱਚ ਬੈਨ ਕਿਉਂ ਹੋ ਗਈ ਹੈ। ਦਰਅਸਲ ਦੇ ਵਿੱਚ ਬੀਤੇ ਕਈ ਦਿਨਾਂ ਦੇ ਵਿੱਚ ਇੱਕ ਜਸ਼ਨ ਨਾਮ ਦੇ ਸਰਪੰਚ ਦਾ ਮਾਮਲਾ ਉੱਠਿਆ, ਯਾਨੀ ਉਸ ਦਾ ਕਤਲ ਹੁੰਦਾ ਤੇ ਉਹਦੇ ਆਰੋਪ ਲੱਗਦੇ ਨੇ ਫੌਜਾ ਸਿੰਘ ਸਰਾਰੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੇ। ਉਹਨਾਂ ਦੇ ਪਿੰਡਾਂ ਦੇ ਤੋਂ ਕਈ ਪਿੰਡ, ਯਾਨੀ ਜਸ਼ਨ ਦਾ ਇਕੱਲੇ ਦਾ ਪਿੰਡ ਨਹੀਂ ਸਰਪੰਚ ਦਾ, ਕਈ ਪਿੰਡ ਇਹਨਾਂ ਨੇ ਐਂਟਰੀ ਬੈਨ ਕਰ ਦਿੱਤੀ। ਮੁੱਖ ਮੰਤਰੀ ਦੇ ਨਾਲ ਹੀ ਨਾਲ ਇਹਨਾਂ ਦੇ ਐਮਐਲਏ ਦੀ ਵੀ ਐਂਟਰੀ ਬੈਨ ਕਰ ਦਿੱਤੀ ਗਈ ਹੈ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਅਗਲੀ ਅਪਡੇਟ ਬਾਦਲਾਂ ਦੀ ਸਾਂਝੀ ਕਰਾਂਗੇ, ਜਿਹੜਾ ਕਿ ਮੁੱਖ ਮੰਤਰੀ ਦੇ ਸਾਹਮਣੇ ਹਿੱਕ ਠੋਕ ਦਿੱਤੀ ਹੈ। ਸੁਣੋ।
ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਫੌਜਾ ਸਿੰਘ ਸਰਾਰੀ ਐਮਐਲਏ ਦਾ ਪਿੰਡ ਵਿੱਚ ਬੈਨ ਕਰ ਦਿੱਤਾ ਹੈ। ਪਿੰਡ ਵਾਲਿਆਂ ਨੇ ਬੋਰਡ ਲਾ ਦਿੱਤੇ ਨੇ ਕਿ ਫੌਜਾ ਸਿੰਘ ਸਰਾਰੀ ਤੇ ਉਸ ਦਾ ਪੀਏ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੇ ਪਿੰਡ ਨਾ ਆਉਣ। ਪਿੰਡ ਦੇ ਵਿੱਚ ਬੋਰਡ ਲਗਾ ਦਿੱਤੇ ਗਏ ਨੇ। ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਦਿਖਾ ਦਿੰਦੇ ਹਾਂ ਮੈਂ ਬੋਰਡ ਦੇ ਉੱਪਰ ਕੀ ਲਿਖਿਆ, ਤੁਹਾਨੂੰ ਪੜ੍ਹ ਕੇ ਵੀ ਸੁਣਾ ਦਿੰਦਾ। ਜਦੋਂ ਤੱਕ ਸਰਪੰਚ ਜਸ਼ਨ ਬਾਵਾ ਪਿੰਡ ਤ੍ਰਿਟਾ ਨੂੰ ਹਿਰਾਸ ਕਰਕੇ ਮਰਨ ਲਈ ਮਜਬੂਰ ਕਰਨ ਵਾਲੇ ਐਮਐਲਏ ਫੌਜਾ ਸਿੰਘ ਸਰਾਰੀ ਦੇ ਪੀਏ ਬਚਿੱਤਰ ਸਿੰਘ ਲਾਡੀ ਦੇ ਖਿਲਾਫ ਪਰਚਾ ਕਰਕੇ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਸ ਸਮੇਂ ਤੱਕ ਪਿੰਡ ਜਵਾਈ ਸਿੰਘ ਵਾਲਾ ਵਿੱਚ ਸਮੇਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਜਾਂ ਆਗੂ ਪਿੰਡ ਵਿੱਚ ਨਾ ਵੜੇ। ਕੋਈ ਆਵੇਗਾ ਤਾਂ ਉਹ ਆਪਣਾ ਖੁਦ ਜ਼ਿੰਮੇਵਾਰ ਹੋਵੇਗਾ। ਇਹ ਲਿਖਿਆ ਗਿਆ ਇਸ ਬੋਰਡ ਦੇ ਉੱਪਰ। ਗ੍ਰਾਮ ਪੰਚਾਇਤ ਜਵਾਈ ਸਿੰਘ ਵਾਲਾ ਅਤੇ ਨੌਜਵਾਨ ਸਭਾ ਵੱਲੋਂ ਉਸ ਦਾ ਵਿਰੋਧ ਕੀਤਾ ਜਾਵੇਗਾ। ਫਿਲਹਾਲ ਜਿਹੜਾ ਵਿਰੋਧ ਆ ਉਹ ਸ਼ੁਰੂ ਹੋ ਚੁੱਕਿਆ। ਤੁਹਾਨੂੰ ਦੱਸ ਦਈਏ ਕਿ ਪਿੰਡ ਜਵਾਈ ਸਿੰਘ ਵਾਲਾ ਦੀ ਜੋ ਪੰਚਾਇਤ ਆ, ਉਹਨਾਂ ਦੇ ਵੱਲੋਂ ਜਿਹੜਾ ਇਹ ਬੋਰਡ ਲਾ ਦਿੱਤਾ ਗਿਆ ਪਿੰਡ ਦੇ ਵਿੱਚ, ਪਿੰਡ ਦੇ ਲੋਕਾਂ ਦੇ ਵੱਲੋਂ ਬੋਰਡ ਲਾ ਦਿੱਤਾ ਗਿਆ ਭਗਵੰਤ ਸਿੰਘ ਮਾਨ ਵੀ ਇਸ ਪਿੰਡ ਦੇ ਵਿੱਚ ਨਾ ਆਉਣ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਨਾ ਆਵੇ, ਜਿੰਨੀ ਦੇਰ ਤੱਕ ਜਸ਼ਨ ਬਾਵਾ ਸਰਪੰਚ ਨੂੰ ਇਨਸਾਫ ਨਹੀਂ ਮਿਲਦਾ।
ਯਾਨੀ ਇਹ ਤਾਂ ਗੱਲ ਰਹੀ ਹੈ ਭਗਵੰਤ ਮਾਨ ਦੇ ਇੱਕ ਐਮਐਲਏ ਦੀ, ਉਹਦੀ ਵਜ੍ਹਾ ਦੇ ਨਾਲ ਫੌਜਾ ਸਿੰਘ ਸਰਾਰੀ ਇੱਕ ਇਹਨਾਂ ਦਾ ਐਮਐਲਏ ਆ, ਉਹਦੀ ਵਜ੍ਹਾ ਦੇ ਨਾਲ ਇੱਕ ਸਰਪੰਚ ਦੀ ਮੌਤ ਹੋਈ ਹੈ। ਉਸ ਪਿੰਡ ਨੇ ਤਾਂ ਵਿਰੋਧ ਕਰਨਾ ਹੀ ਸੀ, ਬਲਕਿ ਨਾਲ ਦੇ ਪਿੰਡਾਂ ਦੇ ਵਿੱਚੋਂ ਜਿੰਨੇ ਵੀ ਸਰਪੰਚ ਨੇ ਜਾਂ ਫਿਰ ਹੋਰ ਵੀ ਲੋਕ ਨੇ ਨਾਲ ਦੇ ਪਿੰਡਾਂ ਦੇ, ਉਹ ਸਾਰੇ ਇਕੱਠੇ ਹੋ ਗਏ ਨੇ, ਬੋਰਡ ਲਾ ਦਿੱਤੇ ਨੇ ਵੱਡੇ ਵੱਡੇ, ਕਹਿੰਦੇ ਵੀ ਮੁੱਖ ਮੰਤਰੀ ਤੱਕ ਕੋਈ ਵੀ ਇਹਨਾਂ ਦਾ ਵਿਧਾਇਕ ਜਾਂ ਫਿਰ ਫੌਜਾ ਸਿੰਘ ਸਰਾਰੀ ਨੂੰ ਲੈ ਕੇ ਤਾਂ ਮਾਮਲਾ ਹੀ ਉੱਠਿਆ ਸੀ, ਤਾਂ ਇਹਨਾਂ ਦੀ ਐਂਟਰੀ ਬੈਨ ਕਰ ਦਿੱਤੀ ਗਈ ਹੈ। ਬਹੁਤ ਵੱਡਾ ਵਿਰੋਧ ਹੋ ਰਿਹਾ। ਔਰ ਹੁਣ ਦੂਜੇ ਪਾਸੇ ਆ ਜਾਓ ਕਿ ਜਿਹੜਾ ਬਾਦਲਾਂ ਨੇ ਹਿੱਕ ਠੋਕ ਦਿੱਤੀ ਹੈ, ਭਗਵੰਤ ਸਿੰਘ ਮਾਨ ਨੂੰ ਸਿੱਧਾ ਚੈਲੰਜ ਹੈ, ਇੱਕ ਧਮਕੀ ਕਹਿ ਸਕਦੇ ਆ। ਉਹਨਾਂ ਨੇ ਇੰਨੀ ਹਿੱਕ ਠੋਕੀ, ਇੱਕ ਖਬਰ ਮੈਂ ਪਹਿਲਾਂ ਵੀ ਪਾਈ ਹੈ, ਉਹਨਾਂ ਦੇ ਵਿੱਚ ਇਹਨਾਂ ਨੇ ਇਹ ਦਾਅਵਾ ਕੀਤਾ ਸੀ, ਕਹਿੰਦੇ ਸਾਡੇ ਮੁੱਖ ਮੰਤਰੀ ਸਾਬਕਾ ਸੁਖਬੀਰ ਸਿੰਘ ਬਾਦਲ ਦੀ ਅੱਜ ਦੇ ਮੌਜੂਦਾ ਮੁੱਖ ਮੰਤਰੀ ਨਾਲੋਂ ਵੀ ਕਹਿੰਦੇ ਜ਼ਿਆਦਾ ਪਾਵਰ ਹੈ। ਉਹੀ ਬੰਦਾ ਤੁਹਾਡੇ ਸਾਹਮਣੇ ਇਹ ਐਲਾਨ ਕਰ ਰਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਆਉਣ ਜਾ ਰਹੀ ਹੈ। ਸੁਣੋ।
ਅਕਾਲੀ ਦਲ ਦੀ ਸਤਾਈ ਦੇ ਵਿੱਚ ਲਿਖ ਕੇ ਲੈ ਲਓ, ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਹੈਗੇ ਆ ਤੇ ਇਹ ਤਾਂ ਸਪਰਿੰਗ ਜਿਵੇਂ ਵਧੂਗੀ ਅਕਾਲੀ ਦਲ। ਐਟਲੀਸਟ ਸਾਨੂੰ ਇੰਨਾ ਮੈਂ ਕਹਿੰਦਾ ਜੀ ਦੇਖੀ ਜਾਈਏ ਤੁਸੀਂ, ਐਟਲੀਸਟ ਸਾਨੂੰ ਮਾਣ ਤਾਂ ਹੈਗਾ ਨਾ ਜੀ, ਬਾਦਲ ਬਾਦਲ ਹੀ ਲਈ ਜਾਂਦੇ ਸਾਰੇ, ਕੁਝ ਡਰ ਤਾਂ ਹੀ ਆ, ਸੱਸੇ ਤੋਂ ਸ਼ੇਰ ਪੈਂਦਾ ਤੇ ਸੱਸੇ ਤੋਂ ਹੀ ਸੁਖਬੀਰ ਪੈਂਦਾ।
ਸਪਰਿੰਗ ਆਕੜ ਵਧੂਗੀ।
ਤਾਂ ਹੁਣ ਤੁਸੀਂ ਇਹ ਵੇਖੋ ਪੰਜਾਬ ਵਾਲੇ, ਇਹ ਬੰਦਾ ਕੌਣ ਸੀ? ਦਰਅਸਲ ਦੇ ਵਿੱਚ ਇਹ ਉਹਦਾ ਭਤੀਜਾ ਜਿਹੜਾ ਕਹਿੰਦਾ ਮੈਨੂੰ ਵੀ ਸੱਤਾ ਦਾ ਬੇਹੱਦ ਜ਼ਿਆਦਾ ਨਸ਼ਾ ਚੜਿਆ ਹੋਇਆ। ਪਰ ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ Narinder Deep ਦੀ ਜਿਹੜੀ ਅਪਡੇਟ ਆ ਉਹ ਸਾਂਝੀ ਕਰੂੰਗਾ। ਬਾਦਲਾਂ ਬਾਰੇ ਭਗਵੰਤ ਮਾਨ ਇੱਕ ਸਟੇਜ ਦੇ ਉੱਤੇ ਸ਼ਬਦ ਬੋਲਦੇ ਹੁੰਦੇ ਨੇ, ਕਹਿੰਦਾ ਇਹਨਾਂ ਦੇ ਪਰਿਵਾਰ ਨੂੰ ਤਾਂ ਸੁੱਖ ਕੇ ਦਿੱਤਾ ਹੋਇਆ ਕਿ ਤੁਹਾਡੀ ਪੀੜ੍ਹੀ, ਯਾਨੀ ਬੱਚਿਆਂ ਤੋਂ ਲੈ ਕੇ ਬੁੱਢੇ ਬਠੇਰਿਆਂ ਤੋਂ ਲੈ ਕੇ ਬੁੱਢੇ ਠੇਰਿਆਂ ਤੋਂ ਲੈ ਕੇ ਵੀ ਸਾਡਾ ਤਾਂ ਭਾਈ ਸਾਰਾ ਬੱਚਾ ਬੱਚਾ ਰਾਜਨੀਤੀ ਕਰੂਗਾ ਤੇ ਪੰਜਾਬ ਨੂੰ ਲੁੱਟ ਕੇ ਖਾਊਗਾ। ਇਸ ਗੱਲ ਦੇ ਵਿੱਚ, ਭਗਵੰਤ ਮਾਨ ਦੀ ਗੱਲ ਦੇ ਵਿੱਚ ਪੂਰਾ ਪੰਜਾਬ ਸਹਿਮਤ ਹੈ। ਕਿਉਂ? ਕਿਉਂਕਿ ਭਾਈ ਇਹ ਗੱਲ ਤਾਂ ਤੈਅ ਹੈ, ਪਹਿਲਾਂ ਵੀ ਇਹਨਾਂ ਨੇ ਪੱਚੀ ਸਾਲ ਲੁੱਟਿਆ ਤੇ ਹੁਣ ਜਿਹੜਾ ਇਹਨਾਂ ਦਾ ਭਤੀਜਾ, ਤੁਹਾਨੂੰ ਸ਼ਕਲ ਦਿਖਾ ਦਿੰਦਾ ਮੈਂ, ਕਿਉਂਕਿ ਗੁੱਸਾ ਬਹੁਤ ਚੜ੍ਹਦਾ ਇਹਨਾਂ ਲੋਕਾਂ ਦੇ ਉੱਤੇ ਜਦੋਂ ਇਹ ਦਾਅਵੇ ਕਰਦੇ ਨੇ ਕਿ ਭਾਈ ਸਾਡਾ ਤਾਂ ਸੁਖਬੀਰ ਸਿੰਘ ਬਾਦਲ ਜਿੱਤ ਜੂਗਾ, ਫਲਾਨਾ ਹੋ ਜੂਗਾ।
ਅਕਾਲੀ ਦਲ ਦੀ ਸਤਾਈ
ਬਹੁਤ ਸਾਰੇ ਦਾਅਵੇ ਕੀਤੇ ਇਹਨਾਂ ਨੇ। ਆਹ ਦੇਖ ਲਓ, ਇਹਦਾ ਭਤੀਜਾ ਜਿਹੜਾ, ਇਹਦੀ ਸ਼ਕਲ ਦਿਖਾਉਣਾ ਤੁਹਾਨੂੰ ਮੈਂ, ਇਹ ਕਰਦਾ ਦਾਅਵੇ। ਕੀ ਹੈਗਾ ਯਾਰ, ਕਹਿੰਦਾ ਮੈਨੂੰ ਸਿਆਸਤ ਦਾ ਨਸ਼ਾ ਚੜਿਆ। ਇਹ ਭਗਵੰਤ ਮਾਨ ਕਹਿੰਦੇ ਹੁੰਦੇ ਨੇ ਇਹਨਾਂ ਬਾਰੇ, ਕਹਿੰਦਾ ਇਹਨਾਂ ਦਾ ਬੱਚਾ ਬੱਚਾ ਕਹਿੰਦਾ ਵੀ ਅਸੀਂ ਪੰਜਾਬ ਲੁੱਟਣਾ। ਇਹ ਗੱਲ ਸੱਚੀ ਹੈ ਬਾਈ। ਔਰ ਹੁਣ ਆ ਜਾਓ Narinder Deep ਵਾਲੇ ਪਾਸੇ। ਜਿਹੜੇ Narinder Deep ਨੂੰ ਕਰੰਟ ਲਾਇਆ ਜਿਨ੍ਹਾਂ ਸੀਆਈਏ ਸਟਾਫ ਦੇ ਮੈਂਬਰਾਂ ਨੇ, ਉਹ ਲੋਕ ਅੱਜ ਭੱਜ ਚੁੱਕੇ ਨੇ, ਯਾਨੀ ਫਰਾਰ ਹੋ ਚੁੱਕੇ ਨੇ। ਸੇਮ ਉਸੇ ਹੀ ਪ੍ਰਕਾਰ ਜਿਵੇਂ ਕਿ ਕਰਨਲ ਨੂੰ ਕੁੱਟਿਆ ਜਾਂਦਾ ਪਟਿਆਲੇ ਦੇ ਵਿੱਚ, ਉਸ ਤੋਂ ਪਹਿਲਾਂ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਵੀ ਕੀਤਾ ਜਾਂਦਾ ਉਸੇ ਹੀ ਦਿਨ।
ਔਰ ਦੇਖੋ ਵੀ ਹੁਣ ਪੰਜਾਬ ਦੀ ਸੱਤਾ ਡਾਮਾਡੋਲ ਕਿਵੇਂ ਹੁੰਦੀ ਆ, ਪੰਜਾਬ ਦਾ ਪ੍ਰਸ਼ਾਸਨ ਕਿਵੇਂ ਇੱਧਰ ਉੱਧਰ ਹੋ ਜਾਂਦਾ, ਇਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ। ਵੱਡੇ ਪੱਧਰ ਦੇ ਉੱਤੇ ਇੱਕ ਪੰਜਾਬ ਦੀ ਪੁਲਿਸ ਦਾ ਗੁੰਡਾ ਰਾਜ ਹੈ ਔਰ ਦੂਜੇ ਪਾਸੇ ਸਰਕਾਰ ਨੇ ਜਿਹੜੀਆਂ ਛੂਟਾਂ ਦਿੱਤੀਆਂ, ਉਹ ਵੀ ਸਰਕਾਰ ਦੇ ਉੱਤੇ ਕਿਤੇ ਨਾ ਕਿਤੇ ਭਾਰੀ ਪੈਂਦੀਆਂ ਨਜ਼ਰ ਆ ਗਈਆਂ ਨੇ, ਕਿਉਂਕਿ ਮੁੱਖ ਮੰਤਰੀ ਨੂੰ ਸਭ ਤੋਂ ਵੱਡਾ ਜੇ ਡੇਗਣ ਦਾ ਕੰਮ ਕਰ ਰਿਹਾ ਤਾਂ ਉਹ ਕੌਣ ਕਰ ਰਿਹਾ? ਪ੍ਰਸ਼ਾਸਨ ਕਰ ਰਿਹਾ। ਨਜਾਇਜ਼ ਲੋਕਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਜਾ ਰਹੀਆਂ ਨੇ, ਐਨਕਾਊਂਟਰ ਕੀਤੇ ਜਾ ਰਹੇ ਨੇ, ਕਰੰਟ ਵੀ ਲਾਏ ਜਾ ਰਹੇ ਨੇ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਬਹੁਤ ਵੱਡੀ ਠੇਸ ਔਰ ਬਹੁਤ ਵੱਡੀ ਹਾਰ ਸਾਬਤ ਹੋਣ ਜਾ ਰਹੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ। ਬਾਦਲਾਂ ਨੇ ਤਾਂ ਅਗਲਿਆਂ ਨੇ ਐਲਾਨ ਹੀ ਕਰ ਦਿੱਤਾ, ਉਹ ਕਹਿੰਦੇ ਭਾਈ ਸਾਡੀ ਸਰਕਾਰ ਬਣਨ ਜਾ ਰਹੀ ਹੈ। ਔਰ ਦੂਜੇ ਪਾਸੇ ਪੰਜਾਬ ਦੇ ਲੋਕ ਤਾਂ ਦੇਖੋ ਜਾਣਦੇ ਨੇ ਕਿਹਨੂੰ ਅਸੀਂ ਲਿਆਉਣਾ ਤੇ ਕਿਹਨੂੰ ਨਹੀਂ। ਇਹਨਾਂ ਦੇ ਪਿਓ ਦਾ ਰਾਜ ਨਹੀਂ ਵੀ ਇਹ ਖੁਦ ਆ ਜਾਣਗੇ, ਤਾਂ ਅਸੀਂ ਆ ਪੰਜਾਬ ਦੇ ਲੋਕ, ਜੇਕਰ ਅਸੀਂ ਲਿਆਉਣਾ ਤਾਂ ਲੈ ਆਵਾਂਗੇ, ਨਹੀਂ ਤਾਂ ਨਹੀਂ। ਤਾਂ ਦੇਖੋ ਹੁਣ ਇੱਥੇ ਪੰਜਾਬ ਦੇ ਲੋਕ ਕਹਿੰਦੇ ਮੁੱਖ ਮੰਤਰੀ ਅੰਮ੍ਰਿਤਪਾਲ ਸਿੰਘ ਹੋਣਾ ਚਾਹੀਦਾ, ਜਿਹੜਾ ਕਿ ਬਹੁਤ ਸਾਰੀ ਸਮਾਜ ਦੇ ਲਈ ਬਹੁਤ ਚੰਗੀ ਸਿੱਖ ਵੀ ਦੇ ਸਕਦਾ, ਨਸ਼ਿਆਂ ਤੋਂ ਦੂਰ ਰੱਖਣ ਦੀ ਗੱਲ ਕਰਦਾ, ਨਸ਼ੇ ਦੇ ਵਿਰੁੱਧ ਜਾਂਦਾ। ਜਿਹੜੀ ਆਮ ਆਦਮੀ ਪਾਰਟੀ ਨੇ ਅੱਜ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਚਲਾਇਆ, ਉਹ ਕਈ ਸਾਲ ਪਹਿਲਾਂ ਅੰਮ੍ਰਿਤਪਾਲ ਸਿੰਘ ਵਰਗੇ ਨੌਜਵਾਨ ਚਲਾ ਚੁੱਕੇ ਸੀ। ਇਸ ਕਰਕੇ ਕਹਿੰਦੇ ਆ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਗੱਲ ਦੇ ਨੰਬਰ ਵੀ ਲੈ ਰਹੇ ਨੇ, ਇਹ ਵੀ ਗੱਲ ਸੱਚ ਹੈ। ਔਰ ਹੁਣ ਜਿੰਨੇ ਵੀ ਤੁਸੀਂ ਭੈਣ ਭਰਾ ਇਸ ਗੱਲਾਂ ਨੂੰ ਸਮਝਦੇ ਹੋ ਚੰਗੀ ਤਰ੍ਹਾਂ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।